The Daily India News.
ਇਹ ਅਸੀਂ ਗੱਲ ਕਰਾਂਗੇ ਜੀ ਸਾਡੇ ਮਾਨਯੋਗ ਸੈਕਟਰੀ ਸਾਹਿਬ ਨਾਲ। ਸੈਕਟਰੀ ਸਾਹਿਬ, ਤੁਹਾਡਾ ਵੀ ਸਵਾਗਤ ਹੈ ਸਾਡੇ ਚੈਨਲ ਤੇ ਔਰ ਧੰਨਵਾਦੀ ਹਾਂ ਤੁਹਾਡੇ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ। ਕਿ ਸਰ, ਪੇਪਰ ਮੈਂ ਤੁਹਾਨੂੰ ਆਫ the camera ਦਿਖਾ ਚੁੱਕਾ, ਗੱਲਬਾਤ ਵੀ ਆਪਾਂ ਕਰ ਚੁੱਕੇ ਹਾਂ ਕਿ ਜਿਹੜੇ ਪਿੰਡ ਤਲਵੰਡੀ ਨਾਰ ਦੀ ਨਵੀਂ ਪੰਚਾਇਤ ਵੱਲੋਂ ਸਾਡੇ ਮਾਨਯੋਗ ਅਫਸਰਾਂ ਉੱਪਰ ਜਿਹੜੇ ਐਲੀਗੇਸ਼ਨ ਲਾਏ ਗਏ ਆ, ਉਹ ਕਾਫੀ ਗੰਭੀਰ ਨਹੀਂ, ਨੌਕਰੀ ਦਾ ਮੁੱਦਾ ਹੀ ਹੋ ਜਾਂਦਾ ਕਈ ਵਾਰੀ। ਆਪਾਂ ਇਸ ਸੰਬੰਧੀ ਤੁਸੀਂ ਸਾਨੂੰ ਕੀ ਕਹਿਣਾ ਚਾਹੁੰਦੇ ਹੋ? ਆਹ ਵੀਹ ਹਜ਼ਾਰ ਦੀ ਟ੍ਰਾਂਜੈਕਸ਼ਨ ਇੱਕ ਹੋਈ ਜੇ, ਉੱਨੀ ਸਮਥਿੰਗ ਦੀ ਕੁਝ ਹੋਈ ਜੇ ਔਰ ਬਾਰਾਂ ਛੇ ਸੌ ਦੀ ਕੁਝ ਹੋਈ ਜੇ, ਇਸ ਸੰਬੰਧੀ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇੱਕ ਜਿਹੜੀ ਤੁਸੀਂ ਕਹਿ ਰਹੇ ਹੋ ਨਾ ਵੀ ਸਦੀਕ ਮਸੀਹ ਵਾਲੀ, ਉਹ ਸ਼ਾਮਲਾਟ ਜ਼ਮੀਨ 'ਚ ਕੰਪਿਊਟਰ ਕਰਾ ਦੀ ਅਦਾਇਗੀ ਕੀਤੀ ਗਈ ਹੈ, ਉਹਦੇ ਖਾਤੇ 'ਚ ਹੀ ਗਏ ਨੇ।
ਜੀ, ਠੀਕ ਹੈ ਜੀ।
ਦੂਜੇ ਗੁਰਵਿੰਦਰ ਸਿੰਘ ਜਿਹੜਾ ਉੱਨੀ ਹਜ਼ਾਰ ਨੌ ਸੌ ਚਾਲੀ ਰੁਪਈਏ।
ਇਹ ਮੈਂ ਮਾਫੀ ਚਾਹੁੰਦਾ, ਮੈਂ ਤੁਹਾਡੀ ਗੱਲ ਰੋਕਣ ਲੱਗਾ, ਮਾਫੀ ਚਾਹੁੰਦਾ। ਤੁਸੀਂ ਸਾਨੂੰ ਉਸ ਖਬਰ ਦੇ ਵਿੱਚ ਉਸ ਪੰਚਾਇਤ ਨੇ ਇਹ ਕਿਹਾ ਆ ਕਿ ਭਾਜੀ ਇਹ ਗੁਰਵਿੰਦਰ ਸਿੰਘ, ਮੈਂ ਔਨ ਰਿਕਾਰਡ ਦੀ ਗੱਲ ਕਰਨ ਡਿਆ ਔਰ ਤੱਥਾਂ ਦੀ ਗੱਲ ਕਰਨ ਡਿਆ, ਠੀਕ ਹੈ ਜੀ, ਕਿ ਇਹ ਸਾਡੇ ਪਟਵਾਰੀ ਸਾਹਿਬ ਨੇ ਗੁਰਵਿੰਦਰ ਸਿੰਘ ਜੀ, ਜੋ ਕਿ ਸ- ਸਰਕਾਰੀ ਸਕੂਲ ਦੇ ਵਿੱਚ ਨੌਕਰੀ ਕਰਦੇ ਨੇ, ਕਿ ਇਹ ਗੱਲ ਹੁਣ ਤੁਸੀਂ ਜੇ ਤਾਂ ਤੁਸੀਂ ਇਹ ਗੱਲ ਸਹੀ ਨਿਕਲਦੀ ਹੈ ਕਿ ਜੇ ਉਹ ਬੰਦਾ ਹੈ ਤਾਂ ਉਹਦੀ ਨੌਕਰੀ ਜਾਂਦੀ ਆ, ਕਿ ਇਹ ਹੋਰ ਕੋਈ ਬੰਦਾ?
ਓ ਓਕੇ, ਹਾਂਜੀ, ਓਕੇ, ਹਾਂਜੀ। ਇਹ ਗੁਰਵਿੰਦਰ ਸਿੰਘ ਮਾਲੇਵਾਲ ਤੋਂ, ਮਾਲੇਵਾਲ ਪੈਂਦਾ ਡਿਸਟ੍ਰਿਕਟ ਗੁਰਦਾਸਪੁਰ ਵਿੱਚ, ਉਹ ਠੇਕੇਦਾਰ ਹੈ, ਗਲੀਆਂ ਨਾਲੀਆਂ ਦਾ ਕੰਮ ਕਰਦਾ, ਡੇਰਾ ਰੋਡ ਗੁਰਦਾਸਪੁਰ ਡਿਸਟ੍ਰਿਕਟ ਦੇ ਵਿੱਚ।
ਜੀ, ਮਾਲੇਵਾਲ ਡੇਰਾ ਰੋਡ। ਅੱਛਾ ਜੀ,
ਉੱਨੀ ਹਜ਼ਾਰ ਨੌ ਸੌ ਚਾਲੀ ਰੁਪਈਏ ਉਹਦੇ ਖਾਤੇ 'ਚ ਗਏ ਨੇ, ਬਕਾਇਦਾ ਉਹਦੇ ਖਾਤੇ 'ਚ ਗਏ ਨੇ।
ਅੱਛਾ ਜੀ।
ਇਹੋ ਜਿਹੀ ਕੋਈ ਗੱਲ ਨਹੀਂ ਗੁਰਵਿੰਦਰ ਸਿੰਘ।
ਉਹ ਸਰ ਕਾਹਦੀ ਇਹ ਇਹ ਜਿਹੜਾ ਠੇ ਜਿਹੜਾ ਕੰਮ ਕਰ ਰਹੇ ਸੀ ਉਹ ਠੇਕੇਦਾਰ ਆ?
ਇਹ ਉਹ ਕੰਮ ਹੈ ਜਿਹੜਾ ਇੰਟਰਲੋਕ ਟਾਇਲ ਲੱਗੀ ਹੈ ਗੁਰਦੁਆਰਾ ਸਾਹਿਬ ਵਾਲੀ ਗਲੀ ਦੇ ਵਿੱਚ, ਜਿਹਦੀ ਪੇਮੈਂਟ ਹਜੇ ਬਕਾਇਆ ਵੀ ਰਹਿੰਦੀ ਹੈ, ਪੇਮੈਂਟਾਂ ਹੋਣ ਵਾਲੀਆਂ ਵੀ ਠੀਕ ਹੈ ਜੀ।
ਜੀ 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 ਜੀ, ਠੀਕ ਹੈ,
ਇਹ ਉਹ ਪੇਮੈਂਟ ਹੈ ਉੱਨੀ ਹਜ਼ਾਰ ਨੌ ਸੌ ਚਾਲੀ ਰੁਪਈਏ ਦੀ।
ਠੀਕ ਹੈ ਜੀ।
ਹਾਂ, ਗੁਰਵਿੰਦਰ ਸਿੰਘ ਜ਼ਰੂਰੀ ਨਹੀਂ ਇੱਕੋ ਹੀ ਉਹਦਾ, ਗੁਰਵਿੰਦਰ ਸਿੰਘ ਕੋਈ ਵੀ ਹੋ ਸਕਦਾ, ਗੁਰਵਿੰਦਰ ਸਿੰਘ।
ਨਹੀਂ ਨਹੀਂ, ਅਸੀਂ ਤਾਂ ਗੱਲ ਕਲੀਅਰ ਕਰਨੀ ਚਾਹੁੰਦੇ ਕਿਉਂਕਿ ਵੇਖੋ ਜੀ ਉਹ ਬੰਦੇ ਦੀ ਨੌਕਰੀ ਦਾ ਸਵਾਲ ਆ।
ਹਾਂਜੀ ਹਾਂਜੀ, ਦੇਖੋ ਉਹ ਨਹੀਂ, ਉਹ ਪਿੰਡ ਦਾ ਮਸਲਾ।
ਸਰ ਤੁਸੀਂ ਸਾਡੇ ਉੱਚ ਅਧਿਕਾਰੀ ਜੇ, ਹਾਂਜੀ, ਤੁਸੀਂ ਵੀ, ਹਾਂਜੀ
ਹਾਂਜੀ ਹਾਂਜੀ, ਪਰ ਆਪਾਂ ਜਿਹੜੀ ਗੁਰਵਿੰਦਰ ਸਿੰਘ ਹੈ ਠੇਕੇਦਾਰ ਹੈ ਜੀ, ਉਹਨੇ ਸਾਡੇ, ਹਾਂ ਨਹੀਂ ਉਹ ਨਹੀਂ ਹੈਗਾ ਜੀ।
ਹਾਂਜੀ, ਉਹ ਨਹੀਂ ਹੈ ਨਾ? ਠੀਕ ਹੈ ਜੀ, ਹਾਂਜੀ।
ਹਾਂਜੀ ਹਾਂਜੀ, ਓਕੇ ਜੀ।
ਤੇ ਹਾਂਜੀ, ਆਹ ਬਾਰਾਂ ਛੇ ਸੌ ਦੀ ਕੀ ਕਹਾਣੀ ਜੇ?
ਹਾਂ, ਇੱਕ ਇੱਕ ਜਿਹੜੀ ਆ ਤੁਸੀਂ ਭਾਈ ਸਾਹਿਬ ਲੈ ਕੇ ਗੂਗਲ ਪੇ ਹੋਇਆ ਬਾਰਾਂ ਹਜ਼ਾਰ ਛੇ ਸੌ ਨਾ ਪੰਚਾਇਤ ਆਹ ਵੇਖੋ ਜੀ, ਇਹ ਤੁਸੀਂ ਲੈ ਕੇ ਆਏ ਹੋ
ਹਾਂਜੀ, ਆਹ ਤੁਸੀਂ ਮਾੜਾ ਜਿਹਾ ਦਿਖਾਇਓ ਮੈਨੂੰ ਔਨ ਕੈਮਰਾ। ਹਾਂ ਹਾਂਜੀ ਜੀ ਜੀ, ਕਿਉਂਕਿ ਆਹ ਵੇਖੋ ਲਿਖਿਆ ਹੋਇਆ ਨਾ ਗੂਗਲ ਟ੍ਰਾਂਜੈਕਸ਼ਨ ਆਈਡੀ
ਨਾ ਹੀ ਇਹ ਪੰਚਾਇਤ ਗੂਗਲ ਪੇ ਕਰਦੀ ਹੈ ਤੇ ਨਾ ਹੀ ਪੰਚਾਇਤ ਕੋਈ ਅਧਿਕਾਰ ਆ ਵੀ ਏ ਟੀ ਐਮ ਰੱਖਣ ਦਾ।
ਇੱਧਰ। ਠੀਕ ਹੈ ਜੀ,
ਇਹ ਚੈੱਕ ਰਾਹੀਂ ਹੀ ਅਦਾਇਗੀ ਹੁੰਦੀ ਹੈ, ਗੂਗਲ ਪੇ ਹੁੰਦੀ ਨਹੀਂ ਜੀ, ਪੰਚਾਇਤ ਕਰ ਹੀ ਨਹੀਂ ਸਕਦੀ।
ਠੀਕ ਹੈ ਜੀ, ਠੀਕ ਹੈ ਜੀ।
ਨਾਲੇ ਕਿਸੇ ਇਹ ਲਿਖਿਆ ਬਾਬਾ ਸਵੀਟ ਸਾਹਿਬ।
ਤੇ ਨਹੀਂ ਸਰ, ਮਾਨਯੋਗ ਸੈਕਟਰੀ ਸਾਹਿਬ, ਉਹਨਾਂ ਨੇ ਇਹ ਗੱਲ ਕਹੀ ਆ ਨਵੀਂ ਪੰਚਾਇਤ ਨੇ ਕਿ ਵੇਖੋ ਜੀ ਸਾਨੂੰ ਪੂਰਾ ਜ਼ੋਰ ਆ ਵੀ ਇਹ ਧਾਂਦਲੀ ਹੋਈ ਆ ਔਰ ਪਲੱਸ ਜਿਹੜੀ ਇਹ ਗਲੀ ਬਣੀ ਹੈ ਇਹਦੇ ਵਿੱਚ ਤਿੰਨ ਗਲੀ ਤਿੰਨ ਗਲੀਆਂ ਬਣ ਸਕਦੀਆਂ ਸੀ ਜਿੰਨਾ ਖਰਚਾ ਹੋਇਆ। ਬੇਨਤੀ ਸੁਣ ਲਿਓ।
ਦੇਖੋ ਜੀ,
ਤੇ ਉਸ ਤੋਂ ਬਾਅਦ ਅਸੀਂ ਮਾਨਯੋਗ ਬੀਡੀਪੀਓ ਨੂੰ ਸੰਪਰਕ ਕਰਾਂਗੇ ਕਿ ਤੁਹਾਡੇ ਪ੍ਰਸ਼ਾਸਨ ਵੱਲੋਂ ਧਾਂਦਲੀ ਕੀਤੀ ਜਾ ਰਹੀ ਆ ਤੇ ਉਹਨਾਂ ਤੇ ਐਕਸ਼ਨ ਲਿਆ ਜਾਵੇ।
ਸਿਸਟਮ ਇਹ ਹੈ ਵੀ ਉਹ ਬਸ- ਬਕਾਇਦਾ ਪ੍ਰੋਸੈਸਿੰਗ ਦੇ ਆਧਾਰ ਤੇ ਹੀ ਇੰਟਰਲੋਕ ਟਾਇਲ ਲੱਗੀ ਆ।
ਜੀ।
ਉਹਦੇ ਆਧਾਰ ਤੇ ਹੀ ਚੈੱਕ ਕੱਟੇ ਜਾ ਰਹੇ ਨੇ, ਮਤਲਬ ਨਹੀਂ ਕੋਈ ਪਿੰਡ ਵਾਲੇ ਹੀ ਉਹ ਕੰਮ ਕਰਵਾ ਰਹੇ ਨੇ ਨਾਲ ਲੱਗ ਕੇ।
ਠੀਕ ਹੈ ਜੀ।
ਹਾਂਜੀ ਹਾਂਜੀ, ਇਹਦੇ ਵਿੱਚ ਕੋਈ ਮਾੜਾ ਮਟੀਰੀਅਲ ਨਹੀਂ ਲੱਗਾ, ਜਦੋਂ ਮਰਜ਼ੀ ਕੋਈ ਚੈੱਕ ਕਰ ਸਕਦਾ ਜਾ ਕੇ।
ਧੰਨਵਾਦ।
ਹਾਂਜੀ, okay.
The Daily India News.